ਗੂਜਰੀ ਮਹੱਲਾ ਪੰਜਵਾ। ਜਿਸ ਸਿਮਰਤ ਸਭ ਕਿਲਵਿਖ ਨਾਸਹਿ ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰਾ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਛਿਆਨਵੇਂ, ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ, ਇਸ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਮਾਤਾ ਜੀ ਦੇ ਮੂੰਹੋਂ ਪੁੱਤਰ ਨੂੰ ਅਸੀਸ ਦਵਾਈ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਿਸ ਸਿਮਰਤ ਸਭ ਕਿਲਵਿਖ ਨਾਸਹਿ ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ। ਜਿਸ ਸਿਮਰਤ ਸਭ ਕਿਲਵਿਖ ਨਾਸਹਿ। ਮਾਤਾ ਜੀ ਕਹਿਣਾ ਕਰਦੇ ਨੇ ਕਿ ਹੇ ਪੁੱਤਰ ਜੀ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕੀਤਿਆਂ ਸਾਰੇ ਦੇ ਸਾਰੇ ਕਿਲਵਿਖ ਅਰਥਾਤ ਪਾਪ ਨਾਸਹਿ ਅਰਥਾਤ ਨਾਸ਼ ਹੋ ਜਾਂਦੇ ਨੇ ਜਾਂ ਨੱਸ ਜਾਂਦੇ ਹਨ। ਅਤੇ ਮਹਾਰਾਜ ਕਹਿੰਦੇ ਪਿੱਤਰੀ ਹੋਏ ਉਧਾਰੋ, ਅਰਥਾਤ ਕਿ ਪਿੱਤਰਾਂ ਦਾ ਵੀ ਉਧਾਰ ਹੋ ਜਾਂਦਾ ਹੈ, ਗੁਜ਼ਰ ਚੁੱਕੇ ਪੁਰਖਿਆਂ ਦਾ ਵੀ ਉਧਾਰ ਹੋ ਜਾਂਦਾ ਹੈ। ਕਹਿੰਦੇ ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ। ਅਰਥਾਤ ਕਹੇ ਪੁੱਤਰ ਜੀ, ਉਸ ਹਰੀ ਹਰੀ ਨੂੰ ਤੂੰ ਸਦਾ ਹੀ ਜਪਦਾ ਰਹੇ, ਸਿਮਰਦਾ ਰਹੇ। ਕਿਹੜੇ ਹਰੀ ਹਰੀ ਨੂੰ? ਮਹਾਰਾਜ ਕਹਿੰਦੇ ਜਾ ਕਾ ਅੰਤ ਨਾ ਪਾਰੋ। ਮਾਤਾ ਜੀ ਕਹਿਣਾ ਕਰਦੇ ਨੇ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਅੰਤ ਸ਼ੁਮਾਰ ਨਹੀਂ, ਕੋਈ ਪਾਰਾਵਾਰ ਨਹੀਂ, ਕੋਈ ਪਾਰਲਾ ਸਿਰਾ ਨਹੀਂ ਲੱਭਦਾ, ਤੂੰ ਉਸ ਹਰੀ ਪਰਮੇਸ਼ਰ ਨੂੰ ਜਪਦਾ ਹੀ ਰਹੇ। ਜਿਹੜੇ ਹਰੀ ਪਰਮੇਸ਼ਰ ਨੂੰ ਜਪਿਆਂ ਮਹਾਰਾਜ ਕਹਿੰਦੇ ਪਾਪ ਨਾਸ਼ ਹੋ ਜਾਂਦੇ ਨੇ ਤੇ ਪਿੱਤਰਾਂ ਦਾ ਉਧਾਰ ਹੋ ਜਾਂਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰਾ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਰਹਾਉ। ਪੂਤਾ ਮਾਤਾ ਕੀ ਆਸੀਸ ਅਰਥਾਤ ਕਿ ਪੁੱਤਰ ਜੀ, ਮੇਰੀ ਮਾਤਾ ਦੀ ਤੈਨੂੰ ਇਹੋ ਹੀ ਆਸੀਸ ਹੈ, ਇਹੋ ਹੀ ਬਖਸ਼ਿਸ਼ ਹੈ। ਕਿਹੜੀ? ਕਹਿੰਦੇ ਨਿਮਖ ਨ ਬਿਸਰਾ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼।
ਰਹਾਉ। ਨਿਮਖ ਨ ਬਿਸਰਾਉ ਤੁਮ ਕਉ ਹਰ ਹਰ, ਇਕ ਨਿਮਖ ਅਰਥਾਤ ਇੱਕ ਅੱਖ ਪਲਕਾਰੇ ਜਿੰਨਾ ਸਮਾਂ ਵੀ ਹਰੀ ਹਰੀ ਤੈਥੋਂ ਵਿਸਰੇ ਨਾ, ਤੇਰੀ ਯਾਦ ਤੇਰੇ ਚੇਤੇ ਦੇ ਵਿੱਚੋਂ ਭੁੱਲੇ ਨਾ। ਅਤੇ ਮਾਤਾ ਜੀ ਕਹਿਣਾ ਕਰਦੇ ਨੇ ਸਦਾ ਭਜੋ ਜਗਦੀਸ਼, ਅਰਥਾਤ ਕਿ ਤੂੰ ਸਦਾ ਜਗਤ ਦੇ ਈਸ, ਅਰਥਾਤ ਜਗਤ ਦੇ ਸੁਆਮੀ, ਜਗਤ ਦੇ ਮਾਲਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਜਨ ਬੰਦਗੀ ਸਿਮਰਨ ਕਰਦਾ ਹੀ ਰਹੇ। ਸੋ ਅੱਗੋਂ ਵਿਸ਼ਰਾਮ ਦੇ ਕੇ ਮਹਾਰਾਜ ਆਪਣੇ ਬਚਨ ਦੇ ਦੂਸਰੇ ਪਦੇ 'ਚ ਕਿਰਪਾ ਕਰਦੇ ਨੇ। ਕਹਿੰਦੇ ਸਤਿਗੁਰ ਤੁਮ ਕਾ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਸਤਿਗੁਰ ਤੁਮ ਕੋ ਹੋਏ ਦਇਆਲਾ। ਮਾਤਾ ਜੀ ਕਹਿਣਾ ਕਰਦੇ ਹਨ ਕਿ ਹੇ ਪੁੱਤਰ ਜੀ, ਸਤਿਗੁਰੂ ਪਾਤਸ਼ਾਹ ਤੇਰੇ ਤੇ ਦਿਆਲੂ ਕਿਰਪਾਲੂ ਹੋ ਜਾਣ। ਕਿਸ ਤਰ੍ਹਾਂ ਦੇ ਦਿਆਲੂ ਕਿਰਪਾਲੂ ਹੋਣ? ਕਹਿੰਦੇ ਸੰਤ ਸੰਗ ਤੇਰੀ ਪ੍ਰੀਤ। ਗੁਰੂ ਮਹਾਰਾਜ ਕੁਝ ਇਸ ਤਰ੍ਹਾਂ ਤੇਰੇ ਤੇ ਦਿਆਲੂ ਹੋਣ ਕਿ ਤੇਰੀ ਸੰਤਾਂ ਦੇ ਸੰਗ ਪ੍ਰੀਤ ਪੈ ਜਾਵੇ, ਤੇਰੀ ਸੰਤਾਂ ਦੇ ਨਾਲ ਪ੍ਰੀਤ ਲੱਗ ਜਾਵੇ। ਇਸ ਤਰ੍ਹਾਂ ਗੁਰੂ ਮਹਾਰਾਜ ਦਿਆਲੂ ਹੋਣ ਤੇਰੇ ਤੇ ਪੁੱਤਰ ਜੀ। ਕਹਿੰਦੇ ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਾਪੜ ਪਤ ਪਰਮੇਸ਼ਰ ਰਾਖੀ, ਤੇ ਪਾਤਸ਼ਾਹ ਤੈਨੂੰ ਕੱਪੜਾ ਬਖਸ਼ਣ। ਕਿਸ ਤਰ੍ਹਾਂ ਦਾ ਕੱਪੜਾ ਬਖਸ਼ਣ? ਪਤ ਪਰਮੇਸ਼ਰ ਰਾਖੀ, ਪਰਮੇਸ਼ਰ ਜੀ ਤੇਰੀ ਲਾਜ ਪਤ ਰੱਖਣ, ਤੇਰੇ ਪਰਦੇ ਕੱਜਣ, ਇਸ ਤਰ੍ਹਾਂ ਦਾ ਕੱਪੜਾ ਦੇਣ ਤੈਨੂੰ। ਅਤੇ ਭੋਜਨ ਕਿਸ ਤਰ੍ਹਾਂ ਦਾ ਦੇਣ? ਕਹਿੰਦੇ ਭੋਜਨ ਕੀਰਤਨ ਨੀਤ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਨਿਤ ਕੀਰਤਨ ਜਿਹੜਾ ਉਸ ਦਾ ਭੋਜਨ ਦੇਣ ਤੈਨੂੰ, ਅਖੰਡ ਜਾਪ ਦੀ ਦਾਤ ਬਖਸ਼ ਦੇਣ ਪਾਤਸ਼ਾਹ ਜੀ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਕਿਰਪਾ ਕਰਦੇ ਨੇ ਮਹਾਰਾਜ। ਕਹਿੰਦੇ ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਭੈ ਨਾ ਵਿਆਪੈ ਚਿੰਤਾ। ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਤ ਅਨੰਦ ਅਨੰਤਾ। ਮਾਤਾ ਜੀ ਕਹਿਣਾ ਕਰਦੇ ਹਨ ਕਿ ਹੇ ਪੁੱਤਰ ਜੀ, ਤੂੰ ਅੰਮ੍ਰਿਤ ਪੀਂਦਾ ਹੀ ਰਹੇ ਅਤੇ ਸਦਾ ਚਿਰ ਜੀਵ ਹੋ, ਅਰਥਾਤ ਕਿ ਸਦੀਵ ਕਾਲ ਜੀਵਤ ਹੋ ਜਾਵੇਂ। ਅੰਮ੍ਰਿਤ ਕਿਵੇਂ ਪੀਂਦਾ ਰਹੇ? ਮਹਾਰਾਜ ਕਹਿੰਦੇ ਹਰੀ ਨੂੰ ਸਿਮਰ ਸਿਮਰ ਕੇ, ਹਰੀ ਨੂੰ ਚੇਤੇ ਕਰ ਕਰਕੇ ਨਾ, ਬਾਰੰਬਾਰ ਬਾਰ ਪ੍ਰਭ ਜਪੀਐ ਪੀ ਅੰਮ੍ਰਿਤ ਇਹੋ ਮਨ ਤਨ ਤਰਪੀਐ ਦੇ ਵਾਂਗ। ਮਹਾਰਾਜ ਕਹਿੰਦੇ ਨਾਮ ਅੰਮ੍ਰਿਤ ਛਕਦਾ ਹੀ ਰਹੇ ਤੇ ਸਦਾ ਚਿਰ ਦੇ ਲਈ ਜੀਵਤ ਹੋ ਜਾਵੇਂ। ਕਿਵੇਂ? ਕਹਿੰਦੇ ਹਰ ਸਿਮਰਤ ਅਨੰਦ ਅਨੰਤਾ, ਉਸ ਹਰੀ ਜੀ ਨੂੰ ਸਿਮਰ ਕੇ ਆਨੰਦ ਅਵਸਥਾ ਦੀ ਪ੍ਰਾਪਤੀ ਹੋਵੇ ਤੈਨੂੰ, ਅਨੰਤ ਆਨੰਦ ਦੀ ਪ੍ਰਾਪਤੀ ਹੋਵੇ, ਜਾਂ ਅਨੰਤ ਪਰਮੇਸ਼ਰ ਜੀ ਦੇ ਨਾਮ ਨੂੰ ਸਿਮਰ ਕੇ ਆਨੰਦ ਦੀ ਪ੍ਰਾਪਤੀ ਹੋ ਜਾਵੇ। ਕਹਿੰਦੇ ਰੰਗ ਤਮਾਸਾ ਪੂਰਨ ਆਸਾ, ਕਭੈ ਨਾ ਵਿਆਪੈ ਚਿੰਤਾ।
ਰੰਗ ਤਮਾਸਾ ਪੂਰਨ ਆਸਾ, ਅਰਥਾਤ ਕਿ ਤੇਰੇ ਅੰਦਰ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਰੰਗ ਤਮਾਸ਼ੇ ਲੱਗੇ ਹੀ ਰਹਿਣ, ਖੁਸ਼ੀਆਂ ਖੇੜੇ ਬਣੇ ਹੀ ਰਹਿਣ। ਅਤੇ ਮਹਾਰਾਜ ਕਹਿੰਦੇ ਤੇਰੀ ਆਸਾ ਪੂਰਨ ਹੋ ਜਾਵੇ, ਰੰਗ ਤਮਾਸ਼ਾ ਪੂਰਨ ਆਸਾ। ਮਾਤਾ ਜੀ ਕਹਿਣਾ ਕਰਦੇ ਨੇ, ਗੁਰੂ ਮਹਾਰਾਜ ਅਖਵਾਉਂਦੇ ਨੇ, ਕਹਿੰਦੇ ਕਭੈ ਨਾ ਵਿਆਪੈ ਚਿੰਤਾ, ਕਿ ਕਦੇ ਵੀ ਤੈਨੂੰ ਚਿੰਤਾ ਵਿਆਪਕ ਨਾ ਹੋਵੇ, ਤੈਨੂੰ ਕੋਈ ਝੋਰਾ ਜਾਂ ਤੋਖਲਾ ਸਤਾਵੇ ਨਾ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਭਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਣਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਭਵਰ ਤੁਮਾਰਾ ਇਹੋ ਮਨ ਹੋਵੋ। ਮਾਤਾ ਜੀ ਕਹਿਣਾ ਕਰਦੇ ਹਨ ਕਿ ਹੇ ਪੁੱਤਰ ਜੀ, ਤੇਰਾ ਮਨ ਭੌਰਾ ਬਣ ਜਾਵੇ। ਮਹਾਰਾਜ ਕਹਿੰਦੇ ਭਵਰ ਤੁਮਾਰਾ ਇਹੋ ਮਨ ਹੋਵੋ, ਅਤੇ ਕਹਿੰਦੇ ਹਰ ਚਰਣਾ ਹੋਵੋ ਕੌਲਾ, ਤੇ ਜਿਹੜੇ ਹਰੀ ਜੀ ਦੇ ਚਰਨ ਨੇ ਨਾ, ਉਹ ਕਮਲ ਦਾ ਫੁੱਲ ਬਣ ਜਾਣ। ਅਰਥਾਤ ਕਿ ਤੇਰਾ ਮਨ ਰੂਪੀ ਭੌਰਾ ਚਰਨ ਕਮਲਾਂ ਦੇ ਉੱਤੇ, ਹਰੀ ਜੀ ਦੇ ਚਰਨ ਕਮਲਾਂ ਦੇ ਉੱਤੇ ਮੰਡਰਾਉਂਦਾ ਹੀ ਰਹੇ। ਕਹਿੰਦੇ ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਨਾਨਕ ਦਾਸ ਉਨ ਸੰਗ ਲਪਟਾਇਓ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਜੀ ਅਸੀਂ ਤੁਹਾਡੇ ਦਾਸ ਉਹਨਾਂ ਹਰੀ ਦੇ ਚਰਨ ਕਮਲਾਂ ਦੇ ਨਾਲ ਲਿਪਟੇ ਹੀ ਰਹੀਏ, ਚਿੰਬੜੇ ਹੀ ਰਹੀਏ, ਕੈਦ ਹੋ ਕੇ ਰਹਿ ਜਾਈਏ ਹਰੀ ਦੇ ਚਰਨ ਕਮਲਾਂ ਦੇ ਵਿੱਚ। ਕਿਵੇਂ? ਕਹਿੰਦੇ ਜਿਉਂ ਬੂੰਦ ਹੈ ਚਾਤ੍ਰਿਕ ਮੌਲਾ, ਜਿਵੇਂ ਸ਼ਾਂਤੀ ਬੂੰਦ ਦੀ ਪ੍ਰਾਪਤੀ ਦੇ ਨਾਲ ਚਾਤ੍ਰਿਕ ਅਰਥਾਤ ਪਪੀਹਾ ਮੌਲ ਜਾਂਦਾ, ਖਿੜ ਜਾਂਦਾ ਨਾ। ਮਹਾਰਾਜ ਕਹਿੰਦੇ ਐਵੇਂ ਅਸੀਂ ਹਰੀ ਜੀ ਤੁਹਾਡੇ ਚਰਨ ਕਮਲਾਂ ਦੇ ਨਾਲ ਲਿਪਟੇ ਹੀ ਰਹੀਏ, ਕੈਦ ਹੋ ਕੇ ਰਹਿ ਜਾਈਏ ਜੀ। ਕਹਿੰਦੇ ਭਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਣਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦ ਹੈ ਚਾਤ੍ਰਿਕ ਮੌਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।